Special D G P law and order ਦੀ ਹਦਾਇਤਾਂ ਤੇ ਅੱਜ ਅੱਜ ਅਸੀਂ ਮੈਡਮ ਐਸਐਸਪੀ ਵਤਸਲਾ ਗੁਪਤਾ ਅ, ਜੀ ਦੀ ਸੁਪਰਵਿਜ਼ਨ ਹੇਠ ਅਸੀਂ ਇੱਕ ਡਰਿਲ ਨੂੰ ਕੰਡਕਟ ਕੀਤਾ ਹੈ, ਅ, ਜਿਹਦੇ ਵਿੱਚ ਅ, ਅਸੀਂ ਅ, ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ, ਉਹ ਅ, ਅਸੀਂ ਉਹਨੂੰ ਹੈਂਡਲ ਕੀਤਾ ਹੈ, ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ, ਉਹਨੂੰ ਬੁਲਾਇਆ ਗਿਆ, ਕਿਉਂਕਿ ਉਹ ਇੱਕ ਸੋ that ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸੁਖਾਵੀਂ ਘਟਨਾ ਆਉਂ- ਅ, ਹੁੰਦੀ ਹੈ ਜਾਂ ਅ, ਸਾਨੂੰ ਖਦਸ਼ਾ ਲੱਗਦਾ, ਉਹਦੇ ਲਈ ਅਸੀਂ ਤਿਆਰ ਰਹੀਏ ਜੀ।
ਸਰ, ਜਿਹੜੀ ਡਰਿਲ ਸੀ ਉਹਦਾ ਐਪਰੋਪ੍ਰੀਏਟ ਟਾਈਮ ਕਿੰਨਾ ਸੀਗਾ ਤੇ ਜੇ
ਇਸ ਕਰਕੇ ਜਿਹੜਾ ਹੈ ਅੱਜ
ਠੀਕ ਹੈ, ਖਬਰ ਕਰਦਾ
ਫਿਰ ਉਸ ਤੋਂ ਬਾਅਦ ਮੈਂ
ਆ ਗਈ ਆ। ਆਵਾਜ਼ ਉੱਥੇ ਨਹੀਂ ਆਉਂਦੀ।
ਜੋ ਕ੍ਰਾਈਮ ਦਾ
Basically special D G P law and order ਦੀ ਹਦਾਇਤਾਂ ਤੇ ਅੱਜ ਅੱਜ ਅਸੀਂ ਮੈਡਮ ਐਸਐਸਪੀ ਵਤਸਲਾ ਗੁਪਤਾ ਅ, ਜੀ ਦੀ ਸੁਪਰਵਿਜ਼ਨ ਹੇਠ ਅਸੀਂ ਇੱਕ ਡਰਿਲ ਨੂੰ ਕੰਡਕਟ ਕੀਤਾ ਹੈ, ਅ, ਜਿਹਦੇ ਵਿੱਚ ਅ, ਅਸੀਂ ਅ, ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ, ਉਹ ਅ, ਅਸੀਂ ਉਹਨੂੰ ਹੈਂਡਲ ਕੀਤਾ ਹੈ, ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ, ਉਹਨੂੰ ਬੁਲਾਇਆ ਗਿਆ, ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ। ਤੇ ਉਹਦੇ ਵਿੱਚ ਜਿਹੜੀਆਂ ਸਾਡੀ ਲੋਕਲ ਡਿਸਟ੍ਰਿਕਟ ਦੀਆਂ ਯੂਨਿਟ ਸੀਗੀਆਂ, ਜਿਵੇਂ local police, ambulance, medical team ਜਿਹੜੀ ਹੈ, ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਅ, ਟੀਮਾਂ ਹੈਗੀਆਂ, ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ। ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਕੁ ਹੈਗਾ ਜੀ।
ਸਰ, ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੀ ਡਰਿਲ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਵਾਸੀਆਂ ਦਹਿਸ਼ਤ ਦਾ ਮਾਹੌਲ ਬਣੇਗਾ?
ਨਹੀਂ, ਇਹ ਨਹੀਂ ਹੈਗਾ। ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਜਿਹੜਾ ਕ੍ਰਾਈਮ ਹੈਗਾ ਹੈ, ਹਰ ਕਿਸਮ ਦਾ ਹੋ ਰਿਹਾ ਹੈਗਾ। ਸੋ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਲਈ ਤੇ ਅਣਸੁਖਾਵੀਂ ਘਟਨਾ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਅ, ਜਿਹੜੀ ਹੈ ਡਰਿਲ ਨੂੰ ਕੰਡਕਟ ਕੀਤਾ ਹੈ ਜੀ।
ਬਿਲਕੁਲ ਜੀ, ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਹੈ, ਕਿਉਂਕਿ ਜਿਹੜੀ ਪਬਲਿਕ ਹੈ, ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਡਰਿਲ ਨੂੰ ਕੰਡਕਟ ਕਰ ਰਹੇ ਹੈਗੇ ਆ। ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ, ਕੀ ਕੀ ਜ਼ਿੰਮੇਵਾਰੀ ਹੈ, ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ, ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ that ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸੁਖਾਵੀਂ ਘਟਨਾ ਆਉਂ- ਅ, ਹੁੰਦੀ ਹੈ ਜਾਂ ਅ, ਸਾਨੂੰ ਖਦਸ਼ਾ ਲੱਗਦਾ, ਉਹਦੇ ਲਈ ਅਸੀਂ ਤਿਆਰ ਰਹੀਏ ਜੀ।
ਸਰ, ਜਿਹੜੀ ਡਰਿਲ ਸੀ ਉਹਦਾ ਐਪਰੋਪ੍ਰੀਏਟ ਟਾਈਮ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿੰਨੇ ਚ ਹੋਇਆ?
ਇਸ ਕਰਕੇ ਜਿਹੜਾ ਹੈ ਅੱਜ
ਕੀ ਇਹ ਸਕਸੈਸਫੁਲ ਸੀ ਜਾਂ ਅਨਸਕਸੈਸਫੁਲ ਸੀ?
ਬਿਲਕੁਲ ਜੀ, ਅ, ਅ, ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ, ਕਿਉਂਕਿ ਇਹ ਤਿੰਨ ਵਜੇ ਅਸੀਂ ਟੀਮ ਨੂੰ ਜਿਹੜੀ ਹੈ ਬੰਬ ਡਿਸਪੋਜ਼ਲ ਟੀਮ ਨੂੰ ਦੋ ਪੰਜਾਹ ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ ਚਾਰ ਵੱਜ ਕੇ ਸਤਾਰਾਂ ਮਿੰਟ ਹੋ ਗਏ ਤੇ ਜਿਹੜੀ ਸਾਡੀ ਡਰਿਲ ਹੈਗੀ ਆ ਉਹ ਆਲਮੋਸਟ ਇੱਕ ਘੰਟੇ ਦੇ ਵਿੱਚ, ਇੱਕ ਘੰਟਾ ਪੰਦਰਾਂ ਮਿੰਟ ਦੇ ਵਿੱਚ ਕੰਪਲੀਟ ਹੋ ਗਈ ਹੈ। ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ, ਅ, ਉਹ ਮੈਡੀਕਲ ਟੀਮ ਹੋ ਗਈ, ਫਾਇਰ ਟੈਂਡਰ ਦੀ ਟੀਮ ਹੋ ਗਈ, ਸਾਡੀ ਅ, ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ, ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਅ, ਠੀਕ ਸੀਗਾ। ਫਿਰ ਵੀ ਥੋੜੀਆਂ ਕਮੀਆਂ ਹੈਗੀਆਂ, ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ sir, thank you.
Thank you.